ਹਾਂਜੀ ਬਾਈ ਜੀ, ਆਹ ਜੋ ਤੁਸੀਂ ਕੋਠੀ ਦੇਖ ਰਹੇ ਹੋ, ਇਹ ਬਾਰਾਂ ਸੌ ਸਕੁਆਇਰ ਫੁੱਟ ਏਰੀਆ ਵਿੱਚ ਬਣੀ ਹੈ ਜੀ। ਤੇ ਇਹਦੇ ਤੇ ਬਹੁਤ ਘੱਟ ਖਰਚਾ ਆਇਆ, ਅੱਠ ਲੱਖ ਰੁਪਇਆ ਖਰਚਾ ਆਇਆ ਜੀ ਇਹਦੇ ਤੇ। ਤੇ ਮਾਡਰਨ ਸਟਾਈਲ ਦੀ ਕੋਠੀ ਹੈ ਬਾਈ। ਤੇ ਇੱਧਰ ਦੇਖੋ ਸਾਈਡ ਤੇ ਵਾਸ਼ਰੂਮ, ਟਾਇਲਟ, ਵਾਸ਼ਿੰਗ ਮਸ਼ੀਨ ਦਾ ਏਰੀਆ ਇਹ ਸਾਈਡ ਤੇ ਆ। ਤੇ ਆਹ ਦੇਖੋ, ਬਹੁਤ ਸੋਹਣੀ ਲੁੱਕ ਹੈ ਕੋਠੀ ਦੀ। ਬਾਹਰੋਂ ਜਾਲੀ ਵਗੈਰਾ ਲਾਈ ਹੋਈ ਹੈ ਬਾਈ ਹੋਰਾਂ ਨੇ, ਕਹਿੰਦੇ ਪਲਸਤਰ ਹੋਈ ਹੈ ਤੇ ਫਰਸ਼ ਪਰ ਹਜੇ ਆਰਜੀ ਲਾਇਆ ਗਾ ਤੇ ਜੋੜੀਆਂ ਦਾ ਕੰਮ ਵੀ ਨਹੀਂ ਹੋਇਆ। ਬਾਕੀ ਲਾਈਟ ਵਗੈਰਾ ਫਿਟਿੰਗ ਦਾ ਸਾਰਾ ਕੰਮ ਹੋਇਆ ਹੋਇਆ। ਅੱਠ ਲੱਖ ਰੁਪਏ ਦੇ ਵਿੱਚ ਤਿਆਰ ਹੋਈ ਹੈ ਜੀ ਕੋਠੀ, ਬਾਰਾਂ ਸੌ ਸਕੁਆਇਰ ਫੁੱਟ ਏਰੀਆ ਜੀ। ਇੱਧਰ ਦੇਖੋ ਚੌਂਕੇ ਦਾ ਏਰੀਆ ਆ ਗਿਆ, ਜਿਵੇਂ ਆਪਾਂ ਕੰਧੋਲੀ ਕਹਿ ਦਿੰਦੇ ਹਾਂ, ਇੱਧਰ ਬਾਹਰ ਵੀ ਖਾਣਾ ਬਣਾ ਸਕਦੇ ਹਾਂ। ਆਪਾਂ ਡਰਾਇੰਗ ਰੂਮ ਦੇ ਏਰੀਆ ਤੋਂ ਆਪਾਂ ਹੁੰਨੇ ਜੀ ਐਂਟਰ। ਤੇ ਆਹ ਦੇਖੋ ਵਧੀਆ ਖੁੱਲ੍ਹਾ ਜੀ, ਦਸ ਬਾਏ ਬਾਰਾਂ ਦਾ ਡਰਾਇੰਗ ਰੂਮ ਆ ਗਿਆ। ਬਹੁਤ ਘੈਂਟ ਡਿਜ਼ਾਈਨ ਦੀ ਕੋਠੀ ਆ, ਅੰਦਰੋਂ ਦਿਖਾਵਾਂਗੇ। ਇੱਧਰੋਂ ਪੋਰਚ ਵਾਲੀ ਸਾਈਡ ਤੋਂ ਪੋਰਚ ਵੀ ਬਹੁਤ ਖੁੱਲ੍ਹਾ। ਤੇ ਸਾਈਡ ਤੇ, ਰਾਈਟ ਸਾਈਡ ਤੇ ਬਾਈ ਰਸੋਈ ਆ ਗਈ ਜੀ, ਆਹ ਕਿਚਨ। ਤੇ ਸਲੈਬ ਵਗੈਰਾ ਪਾ ਕੇ ਇਹ ਰੈਡੀ ਆ। ਤੇ ਬਹੁਤ ਰੌਸ਼ਨੀ ਪੈਂਦੀ ਹੈ ਜੀ ਕੋਠੀ ਦੇ ਵਿੱਚ। ਤੇ ਇਹ ਵੀ ਸੀਮਤ ਜਿਹੇ ਏਰੀਏ 'ਚ ਬਣਾਈ ਹੋਈ ਹੈ ਜੀ। ਕਿਚਨ ਦਾ ਏਰੀਆ, ਦੋ ਬੈੱਡਰੂਮ ਨੇ ਜੀ, ਇੱਕ ਡਰਾਇੰਗ ਰੂਮ ਆ ਗਿਆ, ਦੋ ਬੈੱਡਰੂਮ, ਇੱਕ ਸਟੋਰ ਦਾ ਏਰੀਆ ਜੀ। ਵਾਸ਼ਰੂਮ ਬਾਈ ਹੋਰਾਂ ਨੇ ਬਾਹਰ ਰੱਖੇ ਆ ਸਾਈਡ ਤੋਂ। ਕਿਸੇ ਕਿਸੇ ਨੂੰ ਇੱਦਾਂ ਨਹੀਂ ਪਸੰਦ ਹੁੰਦਾ ਵੀ ਆਪਾਂ ਵਾਸ਼ਰੂਮ ਵਿੱਚ ਬਣਾਈਏ, ਕੋਈ ਬਣਾ ਵੀ ਲੈਂਦਾ। ਤੇ ਬਾਰਾਂ ਸੌ ਸਕੁਆਇਰ ਫੁੱਟ ਏਰੀਆ ਦੇ ਵਿੱਚ ਬਾਹਰਲੇ ਪਾਸੇ ਰੱਖਿਆ ਜੀ ਵਾਸ਼ਰੂਮ। ਤੇ ਆਹ ਪਹਿਲਾ ਬੈੱਡਰੂਮ ਆ ਗਿਆ ਜੀ। ਤੇ ਕੋਠੀ ਦੇ ਵਿੱਚ ਕਿਚਨ, ਬੈੱਡਰੂਮ ਦੋ ਤੇ ਡਰਾਇੰਗ ਰੂਮ ਦਾ ਏਰੀਆ ਤੇ ਇੱਕ ਸਟੋਰ। ਆਹ ਦੂਸਰਾ ਬੈੱਡਰੂਮ ਆ ਗਿਆ ਜੀ ਇੱਧਰ, ਇਹ ਵੀ ਖੁੱਲ੍ਹੇ ਆ ਵਧੀਆ। ਤੇ ਲੋਬੀ ਦਾ ਏਰੀਆ ਵੀ ਬਹੁਤ ਖੁੱਲ੍ਹਾ। ਤੇ ਬਹੁਤ ਸੋਹਣੀ ਲੁੱਕ ਆ ਬਾਈ ਕੋਠੀ ਦੀ। ਤੇ ਬਾਈ ਦਾ ਨੰਬਰ ਵੀ ਮੈਂਸ਼ਨ ਕਰਾਂਗੇ ਜਿਨ੍ਹਾਂ ਨੇ ਬਣਾਈ ਹੈ, ਤੇ ਮਿਸਤਰੀ ਦਾ ਨੰਬਰ ਦੇਵਾਂਗੇ ਤੁਹਾਨੂੰ ਤੇ ਸਕਰੀਨ ਤੇ, ਤੇ ਤੁਸੀਂ ਵੀ ਕੰਟੈਕਟ ਕਰ ਸਕਦੇ ਹੋ ਜੇ ਇੱਦਾਂ ਦੀ ਕੋਠੀ ਬਣਵਾਉਣੀ ਆ। ਆਹ ਸਟੋਰ ਰੂਮ ਆ ਗਿਆ ਜੀ। ਤੇ ਉੱਪਰੋਂ ਵੀ ਦਿਖਾ ਦਿੰਦੇ ਆ ਵਿਹੜਾ ਤੁਹਾਨੂੰ। ਤੇ ਉੱਪਰ ਅਜੇ ਪਾਣੀ ਵਾਲੀ ਟੈਂਕੀ ਲਾ ਕੇ ਬਾਈ ਹੋਰਾਂ ਨੇ ਪਲੰਬਰ ਦਾ ਸਾਰਾ ਕੰਮ ਕਰਿਆ, ਟੂਟੀਆਂ ਵਗੈਰਾ ਚਲਾਤੀਆਂ ਸਾਰੀਆਂ, ਵਾਸ਼ ਬੇਸਿਨ ਵਗੈਰਾ। ਤੇ ਬਾਈ ਆਪਣੇ ਪੇਜ ਨੂੰ ਫੋਲੋ ਕਰ ਲਿਓ ਤੇ YouTube, Facebook ਤੇ Instagram ਤੇ। ਬਾਈ ਇੱਦਾਂ ਦੀ ਵੀਡੀਓ ਹੋਰ ਵੀ ਦਿਖਾਵਾਂਗੇ ਤੁਹਾਨੂੰ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ। ਕਿੱਦਾਂ ਲੱਗੀ ਕੋਠੀ, ਕਮੈਂਟਾਂ 'ਚ ਜ਼ਰੂਰ ਦੱਸਿਓ।